ਓਵਰ ਜੇ ਤਾਂ ਭਕਾਈ ਕਰਨੀ। ਉਹ ਗੱਲ ਸੁਣ ਲੈ ਤੂੰ ਵੀ। ਓਏ ਸੁਣ ਲੈ, ਨਾ ਘਟੀ। ਮੈਂ ਇਸ ਘਟਾਊ, ਮੈਂ ਨਹੀਂ ਘਟਾਉਂਦਾ।
ਲੱਸੀ ਕਰਤੀ ਜਮੀ ਭੈਣ ਚ ਸਾਰੀ ਮੰਡੀ ਦੀ ਧਨੌਲੇ ਦੀ।
ਕਿਹੜਾ ਕੰਜਰ ਦਿੱਤਾ ਤੈਨੂੰ ਕਿਹੜੇ?
ਹੈਂ? ਗੱਡੀ ਆ। ਮੈਂ ਖੁਦ ਹੀ ਉੱਥੇ ਰਾਗਾ ਕਹਿ ਕਹਿ ਯਾਰ।
ਓਏ ਹੋਰ ਕੀ ਕਹਾਂ? ਤੂੰ ਤਾਂ ਕਹਿ ਕਿੰਨੇ ਦੀ ਕਹਿਣਾ ਹੈ?
ਐ ਕਹਦੇ ਵੀ ਇੰਨੇ ਦੀ ਦੇਣਾ ਬਸ।
ਮੈਂ ਬਸ ਫਿਰ 19 ਦੀ ਲੈ ਜਾ, ਮੁੜ ਕਿੰਨੇ ਦੀ?
ਨਹੀਂ ਯਾਰ, ਉਹਦੇ ਚ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਹੋਰ ਕਿੰਨੇ ਦੀ?
ਜੇ ਤਾਂ ਗੱਲ ਜਾਇਜ਼ ਲੱਖ ਦੀ ਕਹਿਣਾ ਤਾਂ ਤੇਰਾ ਉਹੀ ਜਿਹਾ ਹਿਸਾਬ ਦਾ ਖੋਲਾ ਵੇਚ ਦਿੰਦਾ, ਨਹੀਂ ਤੇਰੀ ਮਰਜ਼ੀ।
ਨਹੀਂ, ਇਹ ਕਿੱਥੇ ਨਹੀਂ ਜਾਊ? ਮੈਨੂੰ ਪਹਿਲਾਂ ਪੜਦੇ ਜੀ ਦੱਸ ਦੇ, ਫਿਰ ਮੈਂ ਤੈਨੂੰ ਦੱਸ ਦੂੰ ਵੀ ਆਪਣਾ ਬਣੂ ਕਿ ਨਾ ਬਣੂ।
ਜੇ ਮੇਰੀ ਗੱਲ ਸੁਣ ਲਾ, ਉਹ 80 85 ਕਹੀ ਜਾਵੇ, ਕੁਛ ਕਹੀ ਜਾਵੇ, ਲੱਖ ਤੇ ਗਿਆ ਤਾਂ ਮੈਂ ਇਸ ਲਈ।
ਨਹੀਂ, ਫੇਰ ਨਹੀਂ ਮੈਂ ਹੋਣਾ ਨਹੀਂ। ਆਪਣਾ ਇੱਕ ਦਸ ਨਾਮ ਨਹੀਂ ਹੋਣਾ।
ਇੱਕ ਮੈਂ ਤੈਨੂੰ ਦੱਸਾਂ, ਤੁਸੀਂ ਜੇਤੂ ਰਹੋਗੇ, ਤੁਸੀਂ ਉਹ ਨਹੀਂ ਰਹਿੰਦੇ, ਵਧੀਆ ਰਹੋ।
ਚਲੋ।
ਮੈਰੋ ਵਾਲਿਆ, ਤੈਨੂੰ ਇੱਕ ਗੱਲ ਦੱਸਾਂ, ਤੁਸੀਂ ਕਰਦੇ ਹੋ ਹਿੰਡ ਨਾ ਨਾ ਕਰੀ ਜਾਂਦੇ, ਨਾ ਚ ਕੋਈ ਫਾਇਦਾ ਨਹੀਂ ਹੁੰਦਾ। ਹਾਂ, ਜੇ ਤਾਂ ਕੋਈ ਦੇਣੀ ਹੈ ਤਾਂ ਥਣ ਖਿਚਾ ਦੇ।
ਤੈਨੂੰ ਕਿਹਾ ਸੀਗਾ ਉੱਤੇ ਉੱਤੇ ਖਿੱਚ ਲਾ।
ਕਿੱਥੇ?
ਤੇ ਤੈਨੂੰ ਕਿਹਾ ਸੀਗਾ।
ਕਹਿ।
ਤੈਨੂੰ ਪਹਿਲਾਂ ਵੀ ਕਿਹਾ, ਤੈਨੂੰ ਕਿਹੜਾ ਪਤਾ ਨਹੀਂ?
ਓਏ 80 ਦੀ ਕੌਣ ਦੇ ਦੂੰ?
ਹਾਂ, ਕੀ ਕਹਿੰਦਾ?
80 ਉਰੇ ਆ।
ਜਾ ਬਾਬੇ।
ਜੇ ਮੈਂ ਕਹਿੰਦਾ ਉਵੇਂ ਖਿੱਚਦੇ ਆ।
ਉਹ ਨਹੀਂ ਗੁਰੂ, ਨਹੀਂ ਮੰਨੀ ਦੀ ਗੱਲ।
ਹਾਂ, ਕਿੰਨੇ ਦੀ ਦਿੰਦਾ?
22 ਲੱਗਾ, 17 ਲੱਗਾ, ਠੀਕ ਹੈ। ਪਹਿਲਾਂ 22 ਲੱਗਾ ਤੇ 17।
ਤੂੰ ਕਹਿ ਵੀ ਇੰਨੇ ਦੀ ਦਿੰਦਾ ਤਾਂ ਗੱਲ ਕਰ, ਜਿਹੜੀ ਗੱਲ ਆ। ਤੂੰ ਬਾਹਲੀਆਂ ਗੱਲਾਂ ਕਰਨ ਚ ਫਾਇਦਾ ਨਹੀਂ।
ਬਾਹਲੀਆਂ ਗੱਲ ਤੇ ਤੈਨੂੰ ਉਹਦਾ ਛੱਡ ਲਾ ਕੇ ਗਏ ਆ ਉਹਦਾ ਲਾ ਕੇ ਗਏ।
ਲੱਗੇ ਲਗਾਏ ਨਾ ਤਾਂ ਲੱਗੇ ਤਾਂ ਹਟੀ ਜਾਣੇ ਆ ਪਿੱਛੇ। ਦੱਸ।
ਤੂੰ ਦੱਸ ਦੇ ਕੀ ਕਹਿੰਦਾ।
ਆ ਲੈ ਫੜ, ਲੱਖ ਦੀ ਮੈਂ ਤੇਰੀ ਉਹ ਕਰਦਾ।
ਬੋਲ। ਉਹ ਨਹੀਂ ਯਾਰ, ਹੋਣੀ ਨਹੀਂ ਗੁਰੂ।
ਕਿੰਨੇ ਦੀ ਹੁੰਦੀ ਐ?
ਨਹੀਂ ਹੋਣੀ। 25 ਨੂੰ ਦਿਨ ਪੂਰੇ ਆ ਤੇ 23 ਨੂੰ ਵੇਚਦਾ ਨਹੀਂ ਜਗਰਾਉਂ।
ਓਏ ਉਹ ਤਾਂ ਚੱਲ ਤੂੰ 24 ਨੂੰ ਵੇਚੀ, ਜੇ ਵੇਚਣ ਵਾਲੀ ਗੱਲ ਕੱਲੀ ਇੱਕੋ ਹੀ ਨਾ ਕਰ, ਕੋਈ ਵੇਚਣ ਵਾਲੀ ਕਹਿ ਵੀ ਇੰਨੇ ਦੀ ਵੇਚਦਾ।
ਉਹ ਵੇਚਣ ਵਾਲੀ ਮੈਂ
ਉਹ ਕੋਈ ਗੱਲ ਵੀ ਕਹਿ ਮੂੰਹੋਂ।
ਕੀ ਹੁਣ ਤੈਨੂੰ ਕਿਆ ਪਤਾ, ਤੈਨੂੰ ਸਾਰਾ ਕੋਈ ਪਤਾ ਵਾ, ਤੈਨੂੰ ਸਾਰਾ ਹੀ ਪਤਾ ਵਾ।
ਦੱਸ ਮੈਨੂੰ ਕਿੰਨੇ ਦੀ ਦਿੰਦਾ? ਦੱਸ ਕਿੰਨੇ ਦੀ ਦਿੰਦਾ? ਕਹਿ ਕਿੰਨੇ ਦੀ ਦਿੰਦਾ?
ਤੂੰ ਦੱਸ, ਤੂੰ ਤਾਂ ਹੜ ਬੜਾ ਬਾਹਲਾ ਥੱਲੇ ਖੜ ਗਿਆ ਵਾ।
ਉਹ ਕੋਈ ਗੱਲ ਵੀ ਕਹਿ ਵੀ ਇੰਨੇ ਦੀ ਦਿੰਦਾ। ਤੂੰ ਗੱਲ ਕਹਿ ਕਿੰਨੇ ਦੀ ਦਿੰਦਾ, ਕਹਿ ਇੱਕੇ ਵਾਰੀ ਗੱਲ ਵੀ ਇੰਨੇ ਦੀ ਦਿੰਦਾ।
ਗੱਲ ਕਹਿ ਯਾਰ।
ਤੈਨੂੰ ਤਾਂ 20 ਦੀ ਲਿਆ ਯਾਰ।
ਲੈ 18 ਦੀ, 20 ਦੀ, 18 ਦੀ, 20 ਦੀ, ਉੱਥੇ ਹੀ ਤੁਰਿਆ ਫਿਰਦਾ। ਗੱਲ ਕਹਿਣ ਵਾਲੀ ਕਹਿ, ਜਾਂ ਤਾਂ ਮੈਂ ਇਸ ਵੇਚ ਕੇ ਪਾਸੇ ਕਰਾਂ।
ਤੂੰ ਤਾਂ ਹੁਣ ਗਿਆ ਜਮਾ ਹੀ ਇੱਕ ਇੱਕ ਲੱਖ ਤੇ ਖੜਾ ਵਾ, ਲੱਖ ਨਾਲ ਥੋੜਾ ਸੌਦਾ ਆਉਣਾ।
ਕਿੰਨਾ ਕਿਹਾ
ਨਹੀਂ ਨਾ ਨਾ ਯਾਰ, ਜਮਾ ਹੀ ਨਹੀਂ।
ਦੋ ਉੱਤੇ ਕਰ ਦੇ। ਦਰ ਪਿੱਟੇ ਉਹ ਪਿੰਡ ਹੀ ਨਹੀਂ ਚੰਗਾ।
ਉਹ ਜਮਾ ਹੀ ਉਹ ਪਿੰਡ ਕਿਉਂ ਨਹੀਂ ਚੰਗਾ?
ਆ ਉਹ ਜੇ ਕੋਈ ਗੱਲ ਕਰ ਆ ਲੈ, ਹੁਣ ਤੂੰ ਗੱਲ ਸੁਣੀ, ਹੁਣ ਤੂੰ ਮੋੜੇਗਾ ਤੇਰੀ ਮਰਜ਼ੀ ਆ, ਜਾਂ ਪੰਜ ਦੀ ਕਰਦਾ।
ਮੇਰੀ ਵੀ ਵੇਖੋ। ਹਾਂ,
ਓ ਰਿਆ ਬਾਹਰ ਖਿੱਚ ਥਣ ਨਾ, ਪੰਜ ਦੀ ਕਰ ਦਾਂਗਾ, ਤੂੰ ਬਾਹਲਾ ਓਵਰ ਜੇ ਤਾਂ ਭਕਾਈ ਕਰਨੀ। ਉਹ ਗੱਲ ਸੁਣ ਲੈ ਤੂੰ ਵੀ, ਅੱਗੇ ਇਹ ਨਹੀਂ ਮੰਨਦਾ, ਹੁਣ ਤੂੰ ਨਹੀਂ ਮੰਨਦਾ, ਤੂੰ ਵੀ ਗੱਲ ਸੁਣ ਲਿਆ ਕਰ। ਬਾਹਰ ਇੱਥੇ ਉਹ ਬਾਹਰ ਜਾ ਬਾਹਰ। ਚੱਲ। ਉਹ ਬੁੱਟ ਨੂੰ ਬੰਨਣ ਦਾ ਹੀ ਨਹੀਂ ਪਤਾ ਕਿਵੇਂ ਬੰਨਣੀ ਹੈ ਭਾਈ। ਹੈਂ। ਆ ਦੇਖ ਲੈ ਅੱਗੇ, ਦੇਖ ਲੈ, ਦੂਜਿਆਂ ਦੀਆਂ ਧਾਰਾਂ ਚੱਲਦੀਆਂ ਤੇ ਉਹਦੀ ਧਾਰ ਚੱਲਦੀ।
ਗਲਤ ਕਰਦੇ ਹੁੰਦੀ ਤਾਂ ਮਾਰਦਾ। ਉਹ ਜਾ ਤੇਰਾ ਰਾਜ ਮਾਰੀ ਜਾਂਦਾ।
ਥਣ ਜਾਂ ਮੰਗਾ ਹੋ ਰਿਹਾ। ਪਹਿਲਾਂ ਗੱਲ ਸੁਣ।
ਉਹ ਬੜਾ ਮਾਰੇ ਇਹ ਨਹੀਂ ਘਟਦਾ।
ਓਏ ਕੋਈ ਨਾ, ਓਏ ਸੁਣ ਲੈ, ਨਾ ਘਟੀ। ਮੈਂ ਇਸ ਘਟਾਊ, ਮੈਂ ਨਹੀਂ ਘਟਾਉਂਦਾ।
ਨਹੀਂ ਇਹ ਦੇਣੀ।
ਇਹ ਮੈਂ ਇਸ ਘਟਾਊਗੀ।
तो दे ले ले पहले।
ਸੁਣ ਪਹਿਲਾਂ ਸੁਣ, ਕੋਈ ਗੱਲ ਮੁਨਸਬ ਦੀ ਕਰਾਂ ਲੈਣਾ। ਤੂੰ ਕਿੰਨੇ ਦੀ ਲੈਣਾ?
ਨਾ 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 ਨਾ, ਤੂੰ ਰਹਿਣ ਦੇ ਯਾਰ।
ਤੂੰ ਮੈਂ ਓਏ ਤਾਂ ਇੱਕ ਮਿੰਟ ਤਾਂ ਖੜੋ ਜਾ। ਕਿੰਨੇ ਦੀ?
80 ਦੇ
80 ਦਾ ਤੈਨੂੰ ਦਊ। ਇੱਕ ਮਿੰਟ ਖੜੋ ਜਾ।
ਹੋਈ ਆ ਕਦੀ ਇੱਕ ਪੰਜ ਨਹੀਂ ਦੇਊਗਾ, ਸਿੱਧੀ ਗੱਲ ਆ।
ਪੈਸੇ ਦੇ ਮੈਨੂੰ ਮਾੜੀ, ਪੈਸੇ ਤਾਂ ਦੇ।
ਰਹਿਣ ਦੇ ਤੂੰ ਯਾਰ।
ਬੋਲ ਤਾਂ 2 ਲੱਖ ਰੁਪਏ।
ਚੱਲ ਜਾ ਕਰੋ ਉੱਤੇ ਜਾ ਕੇ ਮੈਂ।
ਕਹਿੰਦਾ ਪੁੱਛ ਵੀ ਗਿਆ।
ਓਏ ਕਿੱਥੇ ਲਾ
ਥੱਲੇ ਬੈਠੀ, ਥੱਲੇ ਕਿੱਲੇ ਨਹੀਂ ਹੈਗੇ।
ਬੋਡੀ ਦੀ ਕਰਦਾ ਹੈ।
ਕਿੰਨੇ ਦੀ?
ਬੋਡੀ ਇੱਕ ਵੀ ਦੀ।
ਤੁਹਾਡੀ ਕਿੰਨੇ? ਇੱਕ ਵੀ ਦੀ ਮੈਂ ਜਾ ਯਾਰ, ਲੱਸੀ ਕਰਤੀ ਜਮੀ ਭੈਣ ਚ ਸਾਰੀ ਮੰਡੀ ਦੀ ਧਨੌਲੇ ਦੀ।
ਯਾਰ ਮੈਂ ਨਹੀਂ ਯਾਰ ਤੇਰੀ ਮਰਜ਼ੀ। ਮੈਨੂੰ ਦੱਸ ਕੇ ਨਾ ਆ ਦੇਖੀ ਹੁਣ ਤੂੰ। ਹੈਲੋ।
ਉਹ ਲਿਆ ਆਪਣੀ ਭਰ ਕੇ।
ਕਿੰਨੇ ਦੀ ਲੈ ਲੈ?
बच्चा देख ले।
ਕਿੰਨੇ ਦੀ ਲੈ ਲੈ?
बच्चा तो देख ले पहले।
ਕਿਹੜਾ ਦੇਖ ਲੈ, ਕੀ ਕਹਿੰਦਾ ਹੈ?
ਦੇਖ ਲਿਆ, ਕਿੰਨੇ ਦੀ ਲੈ ਲੈ?
ਪੰਜਵਾਂ ਦਿਨ ਟੈਸਟ ਕਰਾ ਲੈ। ਕੀ ਕਹਿੰਦਾ? ਬੱਚਾ ਦੇਖ ਕੇ ਮੂਰੇ ਬੱਚਾ ਦੇਖ ਲੈ, ਪੰਜਵਾਂ ਦਿਨ ਹੈ ਜੇ ਸੂਈ ਨੂੰ। ਬੱਚਾ ਦੇਖ ਲੈ ਕਹਿੰਦਾ ਆਹ ਦੇਖ, ਇਹਦੇ ਦੰਦ ਪੱਟ ਕੇ ਦੇਖ ਲੈ, ਇਹਦਾ ਉਹ ਰੁੱਖ ਹੈ, ਦੇਖ। 10 ਦਿਨ ਹੋ ਗਏ, ਇੱਕ ਤਰੀਕ ਦੀ ਸੂਈ।
ਇੱਕ ਤਰੀਕ ਦੀ ਸੂਈ ਆ,
ਉਹ ਇੱਕ ਤਰੀਕ ਦੀ ਸੂਈ ਹੋਈ ਆ,
ਇੱਕ ਤਰੀਕ ਦੀ ਸੂਈ ਆ।
ਇੱਕ ਤਰੀਕ ਦੀ ਸੂਈ ਹੋਈ ਹੈ। ਕੋਈ ਗਲਤ ਗੱਲ ਥੋੜਾ ਯਾਰ, ਇੱਕ ਤਰੀਕ ਦੀ।
ਕਿੰਨੇ ਦੀ ਲੈਣਾ?
तो बताइए।
2 ਲੱਖ ਕੀ ਕਹਿ ਰਿਹਾ ਹੈ? ਦੇਖ ਲੈ।
ਤਾਂ ਹੀ ਟਰੱਕ ਭਰੂ ਅੱਜ ਵੀਰੇ।
भर दिया ये
ਬਾਹਰ ਦੀ ਇੱਕ ਰਹਿੰਦੀ ਹੈ, ਇੱਕ ਰਹਿੰਦੀ ਹੈ, ਇੱਕ।
ਭਰ ਦੂੰਗਾ ਮਾਂ ਟਰੱਕ ਦਾ ਮੈਂ ਤਾਂ ਗੱਲ। ਉਹ ਝੋਟੀ ਵਾਲਾ, ਉਹ ਝੋਟੀ ਬੜੀ ਦੂਜੇ ਸੂਏ।
एक ले ली ले ले।
ਇਹ ਜਾਨਵਰ ਘਰ ਘਰ ਨਹੀਂ ਜਾਂਦੇ ਕਿ ਗੱਤਾਂ ਗੱਠਾਂ।
20 लगाया मैंने, तू तो लाख क्या, मैंने 20 कहा उससे।
ਇੱਕ ਸੱਟ ਦੀ ਵੀ ਨਹੀਂ ਹੁੰਦੀ।
लाख क्या ਵੀਰੇ, वो ठीक है, मान ला है, मान ला यार, मान ला। ਕਿੰਨੇ ਦੀ ਕਹਿ ਕੇ ਖੁਸ਼ ਹੈ?
ਬਸ ਵੀਹ ਦੀ ਕਹਿ ਕੇ ਖੁਸ਼।
ਉਹ ਤਾਂ ਤੂੰ ਕਹੀ ਜਾਂਦਾ, ਕੋਈ ਗੱਲ ਲਾ ਕੇ ਕਹਿ ਦੇ ਯਾਰ।
15 ਦੀ ਦੇ ਦੇ, ਬਸ ਲਾਸਟ ਹੀ ਹੈ, ਇਹ ਤੋਂ ਘੱਟ ਆਪਾਂ ਦੇ ਦੂੰ।
ਉਰੇ ਵੀ ਤੇ ਡੋਕ ਕਿੰਨੇ ਦੀ ਲੈ ਕੇ ਖੁਸ਼ ਆ? ਸਹੀ।
मैंने कहा आगे के 80 वाला नहीं घाटा, तो मैंने 90 दे दूंगा। ये बात कहता है, दूसरी बात कहता है।
ਹੈ ਲਾਖ ਤਾਂ ਕਹਿ ਦਿਆ
आखिरी सवाब है, आखिरी सवाब पर।
ਮੈਂ।
15 ਘੱਟ ਛੱਡਦਾ, 15 ਹੀ ਪੂਰੇ ਪੂਰੇ 15, 14 ਦੇ ਦੂੰਗਾ ਪਤਾ।
ਬਾਪੂ, ਮੈਂ ਤੈਨੂੰ ਕਿੰਨੇ ਪੈਸੇ ਕਹੇ ਆ, ਸਹੀ ਦੱਸ ਇਹਨੂੰ। ਮੈਂ ਤੈਨੂੰ ਕਿੰਨੇ ਪੈਸੇ ਦੀ ਕਿਹਾ ਵੀ ਦੇ ਦੇ?
ਮੈਂ ਤੈਨੂੰ ਲੱਖ ਦੀ ਕੇ, ਲੱਖ ਦੀ ਕੇ।
ਹੈ?
ਕਿਹੜਾ ਕੰਜਰ ਦਿੱਤਾ ਤੈਨੂੰ?
ਹੈ ਗੱਡੀ ਜਾਂਦਾ।
ਕਿਹੜੇ ਮਗਰ ਕਿਉਂ ਹਟੀ ਜਾਂਦਾ? ਪੂਰੇ ਹੋਈ ਜਾ।
ਹਾਂ,
ਪਤਾ ਹੈ ਭੈਣ ਕਿੱਥੇ ਉਹ
ਪੁੱਛਦਾ ਮੈਂ ਹੁਣ ਤੈਨੂੰ, ਫਿਰ ਦੱਸ ਦਿੰਦਾ।